ਸਬ ਨਰਾਇਣ ਗਰਗ ਮੇਰਾ ਨਾਮ ਹੈ ਪ੍ਰਧਾਨ ਰਾਈਸ ਸ਼ੈਲਰ ਐਸੋਸੀਏਸ਼ਨ ਬਠਿੰਡਾ ਪੰਜਾਬ ਸਰਕਾਰ ਕੋਲੇ ਜੀ ਪੰਜਾਬ ਦੇ ਵਿੱਚ ਐਫਸੀਆਈ ਕੋਲ ਕਹਿ ਲਓ ਪੰਜਾਬ ਸਰਕਾਰ ਕੋਲੋ ਕਹਿ ਲਓ ਰਾਈਸ ਸਟੋਰੇਜ ਖਾਤਰ ਕੋਈ ਸਪੇਸ ਨਹੀਂ ਹੈਗੀ ਸਮੇਂ ਸਿਰ ਸਰਕਾਰ ਨੇ ਧਿਆਨ ਨਹੀਂ ਦਿੱਤਾ ਨਾ ਐਫਸੀਆਈ ਦੇ ਅਫਸਰ ਸਾਹਿਬਾਨ ਨੇ ਧਿਆਨ ਦਿੱਤਾ ਵੀ ਆਪਾਂ ਲੋਡਿੰਗ ਦੀ ਜਗ੍ਹਾ ਚਾਵਲ ਸਟੋਰ ਕਰਨ ਖਾਤਰ ਜਿੰਨਾ ਝੋਨਾ ਪਰਚੇਜ਼ ਕਰਿਆ ਉਹਦਾ ਚਾਵਲ ਤਾਂ ਆਪਾਂ ਸ਼ੈਲਰਾਂ ਤੋਂ ਲੈਣਾ ਹੀ ਹੈ ਇਹਨਾਂ ਨੇ ਕਿਸੇ ਗੱਲ ਵੱਲ ਕੋਈ ਧਿਆਨ ਨਹੀਂ ਦਿੱਤਾ ਸਮਾਂ ਰਹਿੰਦੇ ਇਸ ਕਰਕੇ ਹੁਣ ਸਾਨੂੰ ਜਿੱਥੇ ਵੀ ਕਿਤੇ ਹਰਿਆਣੇ 'ਚ ਜਗ੍ਹਾ ਮਿਲਦੀ ਹੈ ਜਾਂ ਬਾਕੀ ਪੰਜਾਬ 'ਚ ਕਈਆਂ ਜਗ੍ਹਾ ਤੋਂ ਪਠਾਨਕੋਟ ਜਗ੍ਹਾ ਖਾਲੀ ਪਈ ਹੈ ਦੂਰ ਦੂਰ ਐਵਰੇਜ 50 ਤੋਂ 100 ਕਿਲੋਮੀਟਰ ਦੇ ਏਰੀਆ 'ਚ ਭੇਜਿਆ ਜਾ ਰਿਹਾ ਚਾਵਲ ਸਟੋਰ ਕਰਨ ਲਈ ਇਹਦਾ ਜਿਹੜਾ ਨੁਕਸਾਨ ਹੈ ਕਿੰਨਾ ਕੁ ਚਲਣਾ ਪੈ ਰਿਹਾ ਟੋਟਲ ਕਿੰਨੀ ਕੁ ਇੰਡਸਟਰੀ ਹੈ ਜਿਹੜੀ ਜਿਹੜੀ ਇਸ ਚੀਜ਼ ਤੇ ਪ੍ਰਭਾਵ ਡਿੱਟ ਹੈ ਨੁਕਸਾਨ 'ਚ ਤਾਂ ਜੀ ਅਸੀਂ ਇਹ ਵੀ ਲਾਉਣਿਆ ਵੀ ਜਿਹੜਾ ਕੋਈ ਸਾਨੂੰ 5-7 ਲੱਖ ਰੁਪਇਆ 10 ਲੱਖ ਰੁਪਇਆ ਵੰਡਣਾ ਸੀ ਸਾਡਾ ਉਹ ਵੀ ਗਿਆ 10 ਲੱਖ ਰੁਪਇਆ ਸਾਡੇ ਪੱਲੋਂ ਹਰੇਕ ਸੈਲਰ ਨੂੰ ਐਵਰੇਜ ਲੱਗੂਗਾ ਜਦੋਂ ਦੂਰ ਜਾ ਕੇ ਚਾਵਲ ਸਟੋਰ ਡਿਲੀਵਰ ਕਰਨਾ ਹੈ ਜਿਹੜੇ ਉਹਦੇ ਕਿਰਾਏ ਪਾੜੇ ਆ ਟਰੱਕਾਂ ਦੇ ਕਿਰਾਏ ਆ ਸਾਨੂੰ ਮਾਲ ਵੀ ਸ਼ਾਰਟ ਹੋ ਗਏ ਸੁੱਕ ਗਏ ਮਾਲ ਸੁੱਕ ਜਾਂਦਾ ਇਸ ਰੁੱਤ ਤੇ ਸਾਰਾ ਕੁਝ ਖਰਚਾ ਐਵਰੇਜ 9 ਤੋਂ 10 ਲੱਖ ਰੁਪਇਆ ਇੱਕ ਸੈਲਰ ਦਾ ਨੁਕਸਾਨ ਹੋਣਾ ਹੈ ਸਰਕਾਰ ਇੰਡਸਟਰੀ ਡਿਵੈਲਪਮੈਂਟ ਦੀ ਗੱਲ ਕਰ ਰਹੀ ਹੈ ਪਰ ਦੂਜੇ ਪਾਸੇ ਸੈਲਰ ਐਸੋਸੀਏਸ਼ਨ ਦੇ ਖਤਰਾ ਮੰਡਰਾ ਰਹੇ ਆ ਸਰ ਇੰਡਸਟਰੀ ਡਿਵੈਲਪਮੈਂਟ ਦੀ ਜਿਹੜੀ ਗੱਲ ਹੈ ਤੁਸੀਂ ਵੀ ਜਾਣਦੇ ਹੋ ਕੱਲੇ ਅਖਬਾਰਾਂ ਚ ਤੇ ਟੀਵੀ ਚੈਨਲਾਂ ਦੀ ਐ ਮੈਨੂੰ ਨਹੀਂ ਲੱਗਦਾ ਵੀ ਰੀਅਲ ਏਸਟੇਟ ਤੋਂ ਬਿਨਾ ਹੋਰ ਕੋਈ ਥੋੜਾ ਬਹੁਤਾ ਕਾਰੋਬਾਰ ਚੱਲ ਰਿਹਾ ਸਾਰੇ ਕਾਰੋਬਾਰੀ ਬੰਦ ਐ ਸਾਡਾ ਰੂਟੀਨ ਚ ਪੱਠਿਆਂ ਨਾਲ ਸ਼ੈਲਰਾਂ ਨਾਲ ਆੜਤੀਆਂ ਨਾਲ ਤੇ ਕਾਟਨ ਫੈਕਟਰੀਆਂ ਨਾਲ ਵਾਹ ਐ ਸਾਰੇ ਵਿਚਾਰੇ ਰੋਈ ਜਾਂਦੇ ਆ ਕਿਸੇ ਦਾ ਕੋਈ ਕਾਰੋਬਾਰ ਨਹੀਂ ਚੱਲ ਰਿਹਾ ਸਰਕਾਰ ਨਿਤ ਨਵੇਂ ਕਾਨੂੰਨ ਥੋਪ ਥੋਪ ਕੇ ਇੰਡਸਟਰੀ ਨੂੰ ਬੰਦ ਕਰਾਉਣ ਤੇ ਲੱਗੀ ਹੋਈ ਐ ਕੋਈ ਇੰਡਸਟਰੀ ਡਿਵੈਲਪਮੈਂਟ ਨਹੀਂ ਹੋ ਰਹੀ ਸਭ ਇਹ ਝੂਠ ਹੈ ਸਰਕਾਰ ਦਾ ਜੇ ਕੋਈ ਅਫਸਰ ਕਹਿੰਦਾ ਵੀ ਇੰਡਸਟਰੀ ਡਿਵੈਲਪ ਹੋ ਰਹੀ ਹੈ ਕਾਹਨ ਕੀ ਮੰਨਦੇ ਹੋ ਜਿਹਦੀ ਸਪੇਸ ਲਈ ਤੁਹਾਨੂੰ ਆਖਿਆ ਨਹੀਂ ਗਿਆ ਜਾਂ ਸਰਕਾਰ ਕੋਲੇ ਕੋਈ ਇਹਦਾ ਸੋਲੂਸ਼ਨ ਹੀ ਨਿਕਲਿਆ ਸੀਗਾ ਸਰ ਇਹ ਜਿਆਦਾ ਕੋਈ ਇਹੋ ਜੀ ਸਮੱਸਿਆ ਹੁੰਦੀ ਨਹੀਂ ਜਿਹੜੀ ਕੋਈ ਬੰਦਾ ਨਾ ਹੱਲ ਕਰ ਸਕਦਾ ਹੋਵੇ ਅਸਲ ਕਿਸੇ ਨੇ ਧਿਆਨ ਨਹੀਂ ਦਿੱਤਾ ਜਿਹੜੀ ਪੰਜਾਬ ਸਰਕਾਰ ਹੈ ਇਹਨਾਂ ਦਾ ਵਾਲਾ ਅਫਸਰਾਂ ਦੇ ਸਾਡੀ ਇਹ ਸੋਚ ਹੈ ਪੰਜਾਬ ਸਰਕਾਰ ਦਾ ਅਫਸਰ ਸਾਹੀ ਤੇ ਕੰਟਰੋਲ ਹੈ ਨਹੀਂ ਇਸ ਗੱਲ ਕਰਕੇ ਸਮੱਸਿਆ ਦਾ ਹੱਲ ਨਹੀਂ ਹੋ ਸਕਿਆ ਨਾ ਤਾਂ ਕਿਸੇ ਮੰਤਰੀ ਨੇ ਧਿਆਨ ਦਿੱਤਾ ਨਾ ਹੀ ਕਿਸੇ ਅਫਸਰ ਨੇ ਇਹਨੂੰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਅਸੀਂ ਤਾਂ ਸਾਰੇ ਦੁੱਖ ਭਰ ਰਹੇ ਹਾਂ ਕੀ ਮੰਗ ਕਰਦੇ ਅਸੀਂ ਸਾਰੇ ਇਹ ਮੰਗ ਕਰਦੇ ਆਂ ਵੀ ਐਤਕੀ ਦਾ ਸ਼ਾਇਦ ਕਿਤੇ ਦੂਰ ਨੇੜੇ ਕੋਈ ਹਰਿਆਣੇ ਜੇ ਜਗ੍ਹਾ ਹੈਗੀ ਆ ਚਲੋ ਔਖੇ ਸੌਖੇ ਘਾਟਾ ਸਹਿ ਕੇ ਅਸੀਂ ਕੰਮ ਚਲਾ ਲਾਂਗੇ ਪਰ ਅਗਲੇ ਸਾਲ ਜੇ ਸਾਨੂੰ ਘਾਟਾ ਪੂ ਅਸੀਂ ਕੋਈ ਵੀ ਵਪਾਰੀ ਘਾਟਾ ਪਾਉਣ ਖਾਤਰ ਵਪਾਰ ਨਹੀਂ ਕਰਦਾ ਹਰ ਕੋਈ ਦੋ ਪੈਸੇ ਕਮਾਉਣ ਖਾਤਰ ਵਪਾਰ ਕਰਦਾ ਕਿਸੇ ਬੰਦੇ ਨੇ ਸਟੋਰੇਜ ਨਹੀਂ ਕਰਾਉਣੀ ਪੈੜੀ ਦੀ ਪੈੜੀ ਰੂਲੂਗੀ ਪੈੜੀ ਰੂਲੂਗਾ ਰੂਲੂਗੀ ਤਾਂ ਕਿਸਾਨ ਛੜਕਾਂ ਦੇ ਰੂਲੂ ਕਿਸਾਨ ਛੜਕਾਂ ਦੇ ਰੂਲੂਗਾ ਤਾਂ ਲੈਂਡ ਆਂਡ ਆਰਡਰ ਦੀ ਸਥਿਤੀ ਮਾੜੀ ਹੋ ਜੂ ਸਟੇਟ ਤੇ ਜਿਹੜੀ ਸਰਕਾਰ ਤੋਂ ਸੰਭਲਣੀ ਨਹੀਂ ਸਾਡਾ ਪੰਜਾਬ ਸਰਕਾਰ ਨੂੰ ਮੁੱਖ ਮੰਤਰੀ ਨੂੰ ਤੇ ਐਫਸੀਆਈ ਨੂੰ ਇਹ ਬੇਨਤੀ ਹੈ ਵੀ ਤੁਸੀਂ ਸਮੇਂ ਸਿਰ ਇਦਾ ਕੋਈ ਹੱਲ ਕੱਢੋ ਇਹ ਨਾ ਹੋਵੇ ਵੀ ਇੱਕੋ ਹੀ ਵਪਾਰ ਚੱਲ ਰਿਆ ਪੰਜਾਬ 'ਚ ਤੇ ਉਹ ਵੀ ਤਬਾਹ ਹੋ ਜਾਵੇ। ਹਾਂਜੀ ਕੀ ਨਾਮਾ ਤੁਹਾਡਾ ਕੀ ਕਹਿਣਾ ਚਾਹੋਗੇ ਜਿਹੜੀ ਸ਼ੈਲਰ ਇੰਡਸਟਰੀ ਨੂੰ ਲੈ ਕੇ ਇਹ ਗੱਲਾਂ ਉੱਠ ਰਹੀਆਂ ਤੇ ਤੁਹਾਨੂੰ ਹਰਿਆਣੇ 'ਚ ਜਾਣ ਨੂੰ ਕਿਹਾ ਹੈ? ਵਿਕਾਸ ਗਰਗਨਾਮ ਹੈ ਪੈਸਾ ਮੇਰਾ। ਸਰਕਾਰ ਨੇ ਸਾਨੂੰ ਹੁਣ ਕਹਿੰਦਾ ਵੀ ਤੁਸੀਂ ਸਾਡੇ ਕੋਲ ਸਪੇਸ ਹੈ ਨਹੀਂ ਚਾਵਲ ਲਾਉਣ ਵਾਸਤੇ। ਕੀ ਸਰਕਾਰ ਨੂੰ ਇਹ ਪਹਿਲਾਂ ਪਤਾ ਨਹੀਂ ਸੀ ਵੀ ਜਦੋਂ ਚੌਨਾ ਸ਼ੈਲਰਾਂ ਚਲਵਾਈ ਜਾਂਦੇ ਵੀ ਚਾਵਲ ਵੀ ਵਾਪਸ ਲੈਣਾ ਹੋਊਗਾ ਜੀ? ਸਰਕਾਰ ਨੇ ਸਿਰਫ ਇਸ ਬਾਰੇ ਸੋਚਿਆ ਹੀ ਨਹੀਂ ਵੀ ਸ਼ੈਲਰ ਵਾਲਾ ਰੁਲੀ ਜਾਂਦਾ ਹੈ ਰੁਲੀ ਜਾਂਦਾ ਜੀ ਹੁਣ ਸਾਨੂੰ ਹਰਿਆਣੇ ਚ ਜਾਣ ਦੇ ਆਰਡਰ ਹੋ ਗਏ ਇੱਕ ਸ਼ੈਲਰ ਨੂੰ ਹਰਿਆਣੇ ਚ ਜਾਣ ਵਾਸਤੇ ਘੱਟੋ ਘੱਟ 9 ਤੋਂ 10 ਲੱਖ ਰੁਪਇਆ ਐਸ ਪਰ ਜਿਵੇਂ ਉਹਨੀਆਂ ਗੜੀਆਂ ਰਹਿੰਦੀਆਂ ਉਵੇਂ ਨੁਕਸਾਨ ਆ ਸਾਨੂੰ ਮਜਬੂਰੀ ਹੈ ਵੀ ਸਾਨੂੰ ਚਾਵਲ ਤਾਂ ਸੀ ਸਰਕਾਰ ਨੂੰ ਡਿਲੀਵਰ ਕਰਨਾ ਹੀ ਹੈ ਕਰਾਂਗੇ ਯੋਖੇ ਕਰੀਏ ਸੋਖੇ ਕਰੀਏ ਮਰਦੇ ਕਰੀਏ ਕਿਵੇਂ ਕਰੀਏ ਕਰਾਂਗੇ ਜੀ ਲੇਕਿਨ ਸ਼ੈਲ ਸਰਕਾਰ ਨੂੰ ਆਉਣ ਵਾਲੇ ਸੀਜ਼ਨ ਵਸੇ ਸਰਕਾਰ ਨੇ ਸਾਨੂੰ ਅਫਸਰਾਂ ਨੇ ਸਾਨੂੰ ਚੇਤਾਵਨੀ ਦੇ ਦਿੱਤੀ ਵੀ ਅਗਲੇ ਸਾਲ ਵਸੇ ਸਾਡੇ ਕੋਲ ਚਾਵਲ ਲਾਉਣ ਨੂੰ ਜਮਾਂ ਹੀ ਜਗ੍ਹਾ ਹੈ ਨਹੀਂ ਜੇ ਸਰਕਾਰ ਕੋ ਚਾਵ ਤਾਂ ਅਸੀਂ ਫਿਰ ਪੈਡੀ ਕਿਉਂ ਲਵਾਵਾਂਗੇ ਜੀ ਅਸੀਂ ਪੈਡੀ ਲਵਾਣੀ ਨਹੀਂ ਜੇ ਪੈਡੀ ਨਾਲ ਲਵਾਵਾਂਗੇ ਤਾਂ ਕਿਸਾਨ ਤੋਂ ਪੈਡੀ ਚਕਾਉੂ ਕਿਵੇਂ ਸਰਕਾਰ ਠੀਕ ਕਿਸਾਨ ਸੜਕਾਂ ਤੇ ਆਊਗਾ ਕਿਸਾਨ ਅਗਰ ਸੜਕਾਂ ਤੇ ਆ ਗਿਆ ਤਾਂ ਸਰਕਾਰ ਨੂੰ ਪਤਾ ਵੀ ਸਰਕਾਰ ਦਾ ਕੀ ਹਸ਼ਰ ਹੋਊਗਾ ਇਹ ਗੱਲ ਕਰੀ ਜਾਏ ਕਿੰਨਾ ਕੁ ਤੁਹਾਨੂੰ ਘਾਟਾ ਚੱਲਣਾ ਪੈ ਰਿਹਾ ਹੈ ਕੀ ਕੀ ਪਰੇਸ਼ਾਨੀਆਂ ਜਿਹੜੇ ਸਾਹਮਣੇ ਆ ਰਹੀਆਂ ਸਭ ਤੋਂ ਵੱਡੀ ਪਰੇਸ਼ਾਨੀ ਤੇ ਇਹੀ ਹੈ ਜੀ ਵੀ ਸਰਕਾਰ ਕੋਲ ਚਾਵਲਾਂ ਦੀ ਜਦੇ ਹੈ ਨਹੀਂ ਜੀ ਅੱਗੇ ਸਾਡਾ ਸੀਜ਼ਨ ਜਿਹੜਾ ਹੈ 15 ਨਵੰਬਰ ਨੂੰ ਚੱਲ ਪੈਂਦਾ ਜੀ ਐਤਕੀ ਸਰਕਾਰ ਨੇ ਸਾਡਾ ਜਿਹੜਾ ਕੰਮ ਚਲਾਇਆ ਜੀ 15 ਜਨਵਰੀ ਤੋਂ ਬਾਅਦ ਚਲਾਇਆ ਹੈ 2 ਮਿੰਟ ਡਿਲੇ ਹੋ ਗਏ ਉਹ 2 ਮਿੰਨਿਆਂ ਚ ਹੀ ਸਾਨੂੰ ਇੰਨੇ ਖਰਚੇ ਪੈ ਗਏ ਵੀ ਉਹਦਾ ਕੋਈ ਹਿਸਾਬਤਾ ਵੀ ਨਹੀਂ ਜੀ ਪ੍ਰੋਪਰ ਸਰਕਾਰ ਟਾਈਮ ਤੇ ਕੰਮ ਚਲਾਵੇ ਟਾਈਮ ਤੇ ਖਤਮ ਹੋਵੇ ਜੀ ਕੀ ਮੰਗ ਕਰਦੇ ਹਾਂ ਮੰਗ ਤਾਂ ਹੀ ਕਰਦੇ ਹਾਂ ਜੀ ਸਾਨੂੰ ਸਰਕਾਰ ਅਗਰ ਪੈਡੀ ਦਿੰਦੀ ਤਾਂ ਚਾਵਲ ਲਵਾਉਣ ਦਾ ਸਪੇਸ ਵੀ ਬਣਾਵੇ ਪਲੱਸ ਪ੍ਰੋਪਰ ਟਾਈਮ ਤੇ ਚਾਵਲ ਲਵਾਵੇ ਜੀ ਤਾਂ ਕਿ ਅਸੀਂ ਆਰਾਮ ਨਾਲ ਆਪਦਾ ਵਪਾਰ ਕਰ ਸਕੀਏ ਕਿਤੇ ਇਹ ਨਾ ਹੋਵੇ ਆਨ ਨਾਲੇ ਟਾਈਮ ਤੇ ਸਾਨੂੰ ਆਪਦਾ ਵਪਾਰਾਂ ਤੇ ਤਾਲੇ ਲਾਣੇ ਪੈਣ ਜੀ